ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਅਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs 'ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਵਣ ਜੀ ਬਰਕਤਾਂ। ਅਤੇ ਲਓ ਜੀ, ਚੱਲ ਰਹੇ ਆ ਘਰ ਦੇ ਕੰਮ, ਅਤੇ ਠੰਡ ਹੈ ਜਿਹੜੀ ਵੀਰੋ ਉਹ ਚੱਲ ਰਹੀ ਪੂਰੇ ਜ਼ੋਰਾਂ 'ਤੇ। ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਦਿਨ ਸੂਰਜ ਨੇ ਹਾਲੇ ਤੱਕ ਦਸਤਕ ਦਿੱਤੀ ਹੈ ਜਿਹੜਾ ਦਿਖਿਆ, ਅਤੇ ਹੁਣ ਪਿਛਲੇ ਤਿੰਨ ਚਾਰ ਦਿਨ ਤੋਂ ਦੁਬਾਰਾ ਫੇਰ ਹੈ ਜਿਹੜਾ ਜੀ ਮੌਸਮ ਪੂਰਾ ਉੱਕਣਾ ਹੀ ਠੰਡ ਵਾਲਾ ਹੋਇਆ ਵਾ ਅਤੇ ਕੋਹਰਾ ਪੈਣ ਲੱਗ ਗਿਆ। ਚਲੋ ਵੀਰੋ, ਠੰਡ ਦੇ ਵਿੱਚ ਠੰਡ ਪੈਣੀ ਤਾਂ ਚਾਹੀਦੀ ਹੈ ਫਸਲਾਂ ਖਾਤਰ, ਪਰ ਜ਼ਿਆਦਾ ਠੰਡ ਤੁਹਾਨੂੰ ਪਤਾ ਜਿਹੜਾ ਆਪਣਾ ਮਾਲ ਪਸ਼ੂ ਰੱਖੇ ਵੇ ਆਪਾਂ ਨੇ ਮੱਝਾਂ, ਉਹਨਾਂ ਖਾਤਰ ਬਹੁਤ ਔਖਾ ਜੀ। ਚਲੋ ਬਾਕੀ ਪਰਮਾਤਮਾ ਬਲ ਦਿੰਦਾ। ਅਤੇ ਲਓ ਜੀ, ਅੱਜ ਜਾ ਰਹੇ ਆਪਾਂ ਜਲੰਧਰ ਸਾਈਡ, ਆਪਣੇ ਵੀਰ ਨਾਲ ਹੀ ਆਏ ਵੇ ਆ, ਉਹਨਾਂ ਨੂੰ ਮਿਲਣਾ ਜਾ ਕੇ। ਅਤੇ ਸਾਰਾ ਹੀ ਪਰਿਵਾਰ ਚੱਲਿਆ ਜੀ, ਅਮਨ, ਜਸ਼ਨ, ਪਰਮ, ਮੈਂ, ਪਰਮ ਦੀ ਮੰਮੀ ਅਤੇ ਫਾਦਰ ਸਾਹਿਬ ਉੱਧਰ ਅੱਜ ਰਹੋਗੇ ਜੀ ਘਰ, ਅਤੇ ਉਹਨਾਂ ਦੀ ਡਿਊਟੀ ਲੱਗ ਗਈ ਜੀ ਉਰੇ। ਅਤੇ ਚਲੋ ਬਾਕੀ ਵੀਰੋ ਖੁਸ਼ ਰਹੋ, ਖੁਸ਼ੀਆਂ ਦੇ ਜਿਹੜੇ ਦਿਨ ਹੈ ਕਹਿੰਦੇ ਟਾਈਮ ਹੈ, ਉਹਨਾਂ ਨੂੰ ਆਪਣਾ ਕੈਦ ਕਰੋ, ਘੁੰਮੋ ਫਿਰੋ, ਇਹ ਕੰਮ ਦੁਨੀਆਂਦਾਰੀ ਦੇ ਵਿੱਚ ਆਪਣੇ ਚੱਲਦੇ ਰਹਿਣੇ। ਅਤੇ ਮੇਰੀ ਸੋਚ ਹੈ ਵੀ ਚਲੋ ਹਰੇਕ ਨਾਲ ਮਿਲੋ ਵਰਤੋ। ਅਤੇ ਜਾ ਰਿਹਾ, ਬਾਕੀ ਤੁਹਾਨੂੰ ਬੱਚਿਆਂ ਨਾਲ ਵੀ ਮਿਲਾ ਦਿੰਦਾ, ਬੱਚੇ ਖੁਸ਼ ਆ ਜੀ ਜਾ ਕੇ। ਤੇ ਕਹਿੰਦੇ ਨਾ ਆਹ ਦੇਖੋ ਗੱਡੀ ਤਿਆਰ ਬਰ ਤਿਆਰ ਖੜ੍ਹੀ ਹੈ ਜੀ ਆਪਣੀ। ਪਰਮ ਤਾਂ ਬਸ ਕੱਦਾ ਡੇਢ ਦੋ ਘੰਟੇ ਦਾ ਕਹਿਣ ਲੱਗਿਆ ਵਾ, ਕਹਿੰਦਾ ਪਾਪਾ ਤੈਂ ਪਿੱਛੇ ਬਹਿਣਾ ਵੀ ਮੈਂ ਬਹਿਣਾ ਮੂਹਰੇ ਚਾਚੇ ਕੋਲ। ਮੈਂ ਕਿਹਾ ਚੱਲ ਕੋਈ ਨਹੀਂ, ਚਾਅ ਹੁੰਦਾ ਜੀ ਬੱਚਿਆਂ ਨੂੰ ਗੱਡੀ ਦਾ। ਚਲੋ ਬਾਈ ਪਰਮਾਤਮਾ ਨੇ ਕਿਰਪਾ ਕਰਤੀ, ਮੋਟਰਸਾਈਕਲ ਪਰ ਜਾਂਦੇ ਤੇ ਅੱਗੇ। ਬਾਕੀ ਤੁਹਾਡਾ ਤੁਸੀਂ ਜਿਹੜੇ ਬਲੌਗ ਦੇਖਦੇ ਆ ਸਾਰਿਆਂ ਦੀ ਦੁਆਵਾਂ ਦੇ ਨਾਲ ਵੀ ਗੱਡੀ ਲੈ ਹੋਊਗੀ। ਚਲੋ ਹੁਣ ਗੱਡੀ ਲੈ ਹੋਊਗੀ, ਉੱਕਣਾ ਹੀ ਬੰਦੇ ਦੀਆਂ ਲੋੜਾਂ ਵਧੀ ਜਾਂਦੀਆਂ, ਸਾਰਾ ਪਰਿਵਾਰ ਇਕੱਠਾ ਜਾਣ ਲੱਗ ਗਿਆ। ਨਹੀਂ ਮੈਂ, ਪਰਮ, ਪਰਮ ਦੀ ਮੰਮੀ ਬਾਈ ਮੋਟਰਸਾਈਕਲ ਪਰ ਜਾਂਦੇ ਤੇ ਧੰਨਵਾਦ ਆ ਮੋਟਰਸਾਈਕਲ ਦਾ ਵੀ ਜਿਹਨੇ ਇੰਨੀ ਇੰਨੀ ਦੂਰ ਤੱਕ ਪਹੁੰਚਾਏ, ਭੈਣਾਂ ਕੋਲ ਗਏ। ਅਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਹਾਨੂੰ ਹੁਣ ਪਰਿਵਾਰ ਨਾਲੇ ਮਿਲਾਉਂਦਾ, ਬੱਚਿਆਂ ਨਾਲ, ਅਮਨ ਨਾਲ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਮੌਸਮ ਦੇਖ ਲਓ ਸੁਹਾਵਣਾ ਠੰਡ ਵਾਲਾ, ਅਤੇ ਇੱਧਰ ਆਪਣੀ ਬਗੀਚੀ ਅਤੇ ਗੱਡੀ ਇੱਧਰ ਤਿਆਰ ਖੜ੍ਹੀ ਹੈ। ਅਤੇ ਇੱਧਰ ਸਭ ਤੋਂ ਪਹਿਲਾਂ ਚਲੋ ਪੰਮੂ ਨੂੰ ਮਿਲੋ ਜੀ, ਲੈ ਅਤੇ ਇੱਧਰ ਜਸ਼ਨ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇਹ ਤੇਰੇ ਮੁੱਟੋ ਤਾਂ ਅੱਜ ਪਛਾਣ ਨਹੀਂ ਹੁੰਦੀ ਹੈ, ਗੱਡੀ 'ਚ ਜਾਣ ਦਾ ਚਾਅ ਹੈ ਨਾ।
ਹਾਂਜੀ।
ਅਤੇ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਜਮਾਂ ਹੀ ਨਹੀਂ ਪਛਾਣ ਹੁੰਦੀ ਹੈ।
ਹਾਂਜੀ।
ਠੀਕ ਹੈ, ਚਲੋ ਬਾਈ ਟੌਰ ਕੱਢਣੀ ਚਾਹੀਦੀ ਹੈ ਨਾ ਜਦੋਂ ਵੀ ਜਾਈਏ ਕਿਤੇ ਨਾ ਕਿਤੇ ਨੂੰ।
ਹਾਂਜੀ, ਕਦੇ ਕਦੇ ਮੌਕਾ ਮਿਲਦਾ ਜੀ।
ਹਾਂ ਅਤੇ ਲੈ ਬਾਈ ਆ ਪੰਮੂ ਦੀ ਵੀ ਟੌਰ ਦੱਸਿਓ ਬਾਈ Comment ਕਰਕੇ, ਕੋਟ ਪਾਇਆ ਵਾ ਤੇਰੇ ਪੰਮੂ ਬਾਈ। ਹੁਣ ਗੱਡੀ 'ਚ ਬਹਿਣਾ ਪੰਮੂ? ਕਿੱਥੇ, ਮੂਹਰੇ ਕਿ ਪਿੱਛੇ?
ਅੱਛਾ, ਮੂਹਰੇ ਬਹਿਣਾ, ਜਸ਼ਨ ਬਾਈ ਪਿੱਛੇ ਤੇ ਇੱਧਰ ਸਰਦਾਰਨੀ ਪਿੱਛੇ ਬੈਠੂਗੀ। ਹਾਂ, ਇੱਕ ਅੱਧਾ ਕੁ ਲੜਦਾ ਵੀ ਮੂਹਰੇ ਬਹਿਣਾ।
ਬਸ ਸਵੇਰ ਦਾ ਹੀ ਲੱਗਦਾ ਜਾਂਦਾ, ਪਤਾ ਲੱਗਿਆ ਵੀ ਜਾਣਾ ਹੈ ਜੀ।
ਹਾਂ,
ਇਹ ਤਾਂ ਤੁਹਾਨੂੰ ਵੀ ਕਹਿ ਰਿਹਾ, ਕਹਿੰਦਾ ਪਾਪਾ ਪਿੱਛੇ ਬੈਠਣਗੇ, ਮੈਂ ਬੈਠੂੰਗਾ ਚਾਚੇ ਨਾਲ ਮੂਹਰੇ।
ਅੱਛਾ, ਠੀਕ ਹੈ ਠੀਕ ਹੈ। ਲੈ ਬਾਈ, ਚਾਚਾ ਵੀ ਆ ਗਿਆ ਇਹਦਾ ਆੜੀ ਬਾਹਰ ਨੂੰ ਨਿਕਲ ਕੇ। ਆ ਕਹਿੰਦਾ ਮੈਂ ਮੂਹਰੇ ਬਹਿਣਾ। ਹੈਂ ਹਾਂ, ਪੁੱਛ ਚਾਚੇ ਨੂੰ।
ਦੇਖ ਲਓ ਵੀ ਕਿਆ ਕਰਨਾ। ਮੂਹਰੇ ਬਹਿਣਾ, ਬਹਿ ਜਾ ਫਿਰ।
ਚੱਲ ਫਿਰ ਬੈਠ ਮੂਹਰੇ ਪੁੱਤ, ਉਹ ਵੀ ਦੇ ਕੇ। ਚਲੋ ਬਾਈ ਚੱਲਦੇ, ਚਲੋ ਕੱਢੋ ਗੱਡੀ ਵੀ। ਚਲੋ ਬੈਠੋ ਬੈਠੋ ਵਿੱਚ। ਲੈ ਬਾਈ, ਦਰਵਾਜ਼ਾ ਖੋਲ ਦਿੰਦੇ, ਕੋਈ ਗੱਲ ਨਹੀਂ। ਲੈ ਬਾਈ, ਉਹ ਤਰਪਾਲ ਪਈ ਆ ਹੇਠਾਂ ਜਿਹੜੀ ਗੱਡੀ ਪੇ ਦਿੱਤੀ ਨਹੀਂ। ਇਹ ਖੋਲੀ ਬਈ ਲੋਕ। ਹਾਂ, ਇਹ ਆਹ ਲੈ ਹੁਣ ਖੋਲ, ਬੈਠਣ ਦੇ। ਚਲੋ ਮੂਹਰੇ। ਇਹ ਆਏ ਆ ਬਾਈ, ਬੰਦਾ ਇਹ ਗ੍ਰੇਟ ਹੈ। ਹਾਂ, ਚਲੋ ਬਾਈ, ਚਲੋ ਚਲੋ, ਆਪਾਂ ਖੋਲਦੇ ਬਾਈ ਗੇਟ ਆਪਣਾ ਤੇ ਬਾਬੇ ਦਾ ਨਾਂ ਲੈ ਕੇ ਚੱਲਦੇ ਆ। ਆਹੋ, ਤੇ ਆ ਲਓ, ਖੁੱਲ ਗਿਆ ਗੇਟ ਤੇ ਚਲੋ ਖੜਾਤਾ ਤੇ ਆ ਜਾਓ ਬਾਈ। ਹੁਣ ਬਾਈ ਘਰ ਆ ਜਿਹੜਾ ਹੁਣ ਬਾਪੂ ਦੇ ਹਵਾਲੇ। ਚਲ ਚਲੋ ਬਾਈ, ਬਾਏ ਬਾਏ ਕਹਿ ਦੇਵਾਂ ਪੰਮੂ ਨੂੰ। ਚਲੋ ਚਲੋ, ਇਹਨਾਂ ਨੂੰ ਜਿਨ੍ਹਾਂ ਨੂੰ ਗੱਡੀ ਮੋੜਨੀ, ਇਹਨਾਂ ਨੂੰ ਕੁੰਡਾ ਬੰਦ, ਕਲੋਜ਼। ਚਲੋ ਚਲੋ, ਚੱਲਦੇ ਜੀ ਹੁਣ। ਲੋ ਵੀ, ਜਲੰਧਰ ਪਹੁੰਚਦੀ ਸਾਰੇ। ਪਰਮ ਕਹਿੰਦਾ ਵੀ ਕੁਛ ਖਾਣਾ ਪੀਣਾ ਤੇ ਬਾਈ ਫੈਮਿਲੀ ਹੋ ਗਈ ਸਾਰੀ ਇਕੱਠੀ। ਤੇ ਆ ਲੋ ਸਾਰੇ ਤੁਰ ਪਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹਾਏ ਬਾਈ, ਉਹ ਮੁੰਡੇ ਥੋੜ੍ਹੇ ਜਿਹੇ ਅੰਗਰੇਜ਼ ਆ, ਤਾਂ ਕਰਕੇ ਥੋੜ੍ਹਾ ਜਿਹਾ ਜੱਕਦੇ ਆ ਹਨਾ।
ਜਗਦੇ ਜਗਦੇ ਥੋੜਾ ਜਿਹਾ।
ਇਹ ਸਾਡਾ ਲੈਂਗੁਏਜ ਦੀ ਲੜਾਈ ਹੋ ਰਹੀ ਸੀ, ਠੀਕ ਨੀ? ਪਰ ਬਾਈ ਚਲੋ ਚੱਲਦੇ ਹੈਂ।
ਨਹੀਂ ਜਗਦਾ।
ਹਾਂ, ਪਰਮ ਨਹੀਂ ਬਾਈ ਜੱਚਦਾ ਹੈਗਾ, ਜੱਕਦਾ ਭੱਜ। ਹੈਂ, ਚਲੋ ਬਾਈ, ਤਾਇਆ ਨਾਲ ਆ ਇਹਨਾਂ ਦਾ, ਹੁਣ ਹੁਣ ਕਾਹਦਾ ਜੱਕਣਾ, ਠੀਕ ਨੀ ਜੀ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਚਲੋ ਚੱਲਦੇ ਬਾਈ ਅੰਦਰ ਨੂੰ ਉੱਧਰ।
ਬਾਕੀ ਬਈ ਚੀਜ਼ ਆ ਇਹ, ਜਲੰਧਰ ਪਹੁੰਚ ਗਏ ਤੇ ਬਾਕੀ ਦਿਖਾਉਂਦਾ ਕਿਆ ਕਰਦਾ ਪਰਮ।
EASTWOOD ਆ ਇਹ, EASTWOOD।
ਹੈਂ, ਹਾਂ, EASTWOOD ਵਾਲਿਆਂ ਦੇ ਪਹੁੰਚ ਗਏ ਜੀ। ਲੋ ਬਈ, ਪਹੁੰਚਦੀ ਸਾਰੇ ਪਰਮ ਕਹਿੰਦਾ ਵੀ ਪਹਿਲਾਂ ਆਹ ਝੂਲਾ ਲੈਣਾ, ਪਰ ਮੈਂ ਕੋਈ ਨਹੀਂ, ਬਾਅਦ ਚ ਆਊਗੀ ਤੇਰੀ ਵਾਰੀ, ਇਹਦੇ ਪਰ ਬਿਠਾ ਲਾਂਗੇ। ਤੇ ਠੀਕ ਨੀ, ਚਲੋ ਆ ਲਓ ਬਾਈ। ਆਹਾ ਹਾ, ਆਏ ਬਾਈ ਚੀਜ਼। ਹਾਂ ਬਈ ਜਸ਼ਨ, ਕਿੱਧਰ ਘੁੰਮਦੀ ਆ? ਬਾਹਰਲੇ ਦੇਸ਼ ਤਾਂ ਨਹੀਂ ਘੁੰਮਦੀ? ਵਾਹ ਬਈ। ਹਾਂ ਬੱਬੂ, ਇਹ ਜਸ਼ਨ, ਹਾਂ ਕਿਆ ਕਰਦਾ ਮੈਂ ਬੱਬੂ ਬਾਈ? ਇਹ ਸਾਡਾ ਇੱਕ ਬੰਦਾ ਮੂਹਰੇ ਜਾ ਰਿਹਾ ਤੇ ਪਹੁੰਚ ਗਏ ਹੁਣ ਮੰਮਾ ਵਾਲਿਆਂ ਦੇ। ਆ ਲੋ ਨਜ਼ਾਰੇ। ਆਹਾ ਆਹ ਬਾਈ ਫਨ ਤੇ ਇੱਧਰ ਬੰਦੇ। ਆਹ ਠੀਕ ਆ ਜਸ਼ਨ?
ਹਾਂਜੀ।
ਹੈਂ
ਹਾਂਜੀ।
ਬਾਈ, ਪਰਮ ਉਹ ਸਭ ਤੋਂ ਮੂਹਰੇ ਜਾ ਰਿਹਾ, ਮੌਜਾਂ ਲੁੱਟਦਾ। ਆ ਦੇਖ ਜਸ਼ਨ ਇੱਧਰ। ਹੈਂ, ਠੀਕ ਹੈ।
ਹਾਂਜੀ।
ਹਾਂ, ਆਏ ਬਾਈ, ਲੋ ਬੁਲਾ ਲਈ ਮੂਹਰੇ। ਜਸ਼ਨ ਕਹਿੰਦਾ ਵੀ ਮੂਹਰੇ ਆ। ਆਹਾ, ਚਲੋ ਟ੍ਰੇਨ ਆ ਗਈ। ਲੋ ਬਾਈ, ਇਹ ਆ EASTWOOD VILLAGE ਜਿੱਥੇ ਪਹੁੰਚਿਆ ਬਾਈ, ਦੇਖਣ ਵਾਲੀ ਚੀਜ਼ ਆ ਬਾਕੀ। ਹੈਂ, ਆਹ ਆਹ ਹੈ ਪਰਮ ਦਿਹਾੜੀ ਬਾਈ। ਹੈਂ, ਪਹੁੰਚ ਗਏ ਪਰਮ ਦਿਹਾੜੀ। ਆਹ ਦੇਖੋ, ਹੈਂ, ਆਹ ਹੈ। ਹੈਂ, ਠੀਕ ਨੀ? ਆਹ ਹੈ ਬਾਈ, ਇਹ ਆ ਚੀਜ਼, ਠੀਕ ਨੀ? ਲਓ, ਇਹ ਚੱਲ ਰਹੀ ਹੈ ਬਾਈ। ਆਹ ਲੈ ਬਾਈ ਪੰਮੂ, ਆਹ ਪੰਮੂ ਆ। ਹੈਂ, ਠੀਕ ਆ। ਵਾਹ ਬਾਈ, ਸਾਰੀ ਫੈਮਿਲੀ ਖੜੀ। ਇਹ ਆਹ ਲੈ, ਹੁਣ ਲੈ ਕੇ ਪਹੁੰਚਿਆ ਚਾਚਾ।
ਬੰਮੂ ਦੀਆਂ ਬਾਹਾਂ ਛੋਟੀਆਂ ਹੋ ਗਈਆਂ।
ਠੀਕ ਨੀ? ਹਾਂ ਹਾਂ, ਇਹ ਆ ਵੀ ਢਾੜੀ ਆ ਇਹ, ਠੀਕ ਨੀ? ਹਾਂ, ਲੈ ਬਾਈ, ਇੱਧਰ ਬਾਈ ਚਾਚਾ ਨਾ ਕੇ ਆਹ ਬਾਈ ਪੁੱਛ ਰਿਹਾ ਤਾ ਚਾਚਾ, ਕਹਿੰਦਾ ਕੁਛ ਨਹਾ ਕੇ ਆਇਆ ਕਿ ਨਹੀਂ?
ਦਸ ਨਾ ਗਿਆ ਤਾਂ
ਹੈਂ, ਆਹ ਦੇਖੋ ਬਾਈ, ਆਹ ਹਾ ਨਜ਼ਾਰਾ। ਹਾਂ ਬਈ ਜਸ਼ਨ, ਦੇਖ ਲੈ ਹੁਣ ਘੁੰਮ ਕੇ ਪੁੱਤ। ਹੋ ਆ ਦੇ, ਠੀਕ ਨੀ? ਲਓ ਬਾਈ, ਲਓ ਬਾਈ, ਕਹਿੰਦੇ ਅਜੂਬੇ 'ਚ ਪਹੁੰਚ ਗਏ ਹੈਂ। ਆਓ ਬਾਈ, ਪਰਮ ਦੀ ਟ੍ਰੇਨ, ਉਹ ਲੰਘ ਗਈ ਟ੍ਰੇਨ, ਜਿੱਧਰ ਉਹਦੀ ਨਿਗਾਹ ਰਹਿੰਦੀ। ਹੈਂ, ਤੇ ਆ ਲਓ ਬਾਈ ਨਕਸ਼ਾ ਜਿੱਥੇ ਘੁੰਮ ਰਹੇ ਆ। ਆ ਤੇਰੇ
ਚੱਕਣਾ ਜਿਹੜਾ ਮਸ਼ਹੂਰ
ਹੈਂ, ਆਹ ਹੈ ਬਾਈ ਵੱਜਦੀਆਂ ਛਾਲਾਂ। ਲੈ ਬਾਈ, ਇਹ ਬੰਦਾ ਆਪਣਾ ਡਰਦਾ ਨਹੀਂ, ਇਹ ਕਰੂਗਾ ਹੁਣ ਨਵਾਂ ਕੰਮ ਤੇ ਜਾਊਗਾ ਉੱਪਰ। ਤੇ ਆਹ ਲੈ ਬਈ ਚੜ ਗਿਆ। ਹੂੰ, ਆਹ ਲਓ, ਚੱਲ। ਇਹ ਫੌਜੀ ਦਾ ਫੌਜੀ ਹੋਇਆ। ਉਹ ਤੇਰੀ ਬੂਟ ਖੋਲਣੇ ਪੈਣੇ। ਅੱਛਾ ਚੱਲ।
ਮੰਮਿਆ ਦਾ ਹੁਣ ਵੱਜੂਆ।
ਪਰ ਡਰੀ ਨਾ, ਠੀਕ ਆ?
ਹੈਂ, ਡਰੀ ਨਾ?
ਹਾਂਜੀ
ਹਾਂ, ਡਰਨਾ ਨਹੀਂ। ਉਹਨੇ ਤਾਂ ਆ ਕੇ ਸਿੱਧਾ ਕਿਹਾ ਹੀ ਆ ਵੀ ਮੈਂ ਡਰਦਾ ਨਹੀਂ।
ਹਾਂਜੀ।
ਡਰਦਾ ਨਹੀਂ ਹੈਗਾ।
ਲੈ ਬਾਈ,
ਇਹ ਨਹੀਂ ਜਾਣੇ।
ਹਾਂ ਲੈ ਬਾਈ, ਚੱਲ ਪਿਆ ਪ੍ਰੋਸੈਸ।
ਸਾਰੇ ਟਾਈਮ ਆ ਜਾਂਦਾ, ਉਹ ਡਰਦਾ ਨਹੀਂ ਹੈਗਾ।
ਚੱਲ, ਸਾਰੇ ਖੜੇ ਆ ਬਾਈ, ਦੇਖ ਰਹੇ ਹੈਂ।
ਰੱਬ ਦੇਖ ਲੈ ਪਤਾ ਨਹੀਂ ਥੋੜਾ ਫੌਜੀਆਂ ਦੀ ਟ੍ਰੇਨਿੰਗ ਹੋਣੇ ਤੋਂ ਸ਼ੁਰੂ ਹੋ ਗਈ ਆ।
ਹਾਂ
ਉਹ ਰੇੜਾ ਜਿਹਾ ਚੱਕ ਲੈ ਗਿਆ ਆਪਣਾ। ਉਹ ਉੱਥੇ ਸਾਈਡ ਦੀ ਕਰਦੇ ਮੈਂ ਕਿਹਾ ਉੱਥੇ ਇਹ ਤਾਂ ਰਾਤ ਨੂੰ ਮੈਂ ਘੰਟੇ ਦੀਆਂ ਗੱਲਾਂ
ਹਾਂ,
ਇਲਾਕਾ ਦਾ ਕਿਧਰੇ ਹੈ ਨਾ ਤੇ ਲਗਭਗ ਹੋਇਆ ਹੋਇਆ।
ਆ ਤੇਰੇ ਚੱਲ।
ਸੌ ਕੱਪੜ ਡੇਢ ਸੌ ਚੱਲ ਪਿਆ।
ਸਾਰੇ ਖੜੇ ਆ ਬਾਈ, ਦੇਖ ਰਹੇ ਹੈਂ।
ਰੱਬ ਦੇਖ ਲੈ ਪਤਾ ਨਹੀਂ ਥੋੜਾ ਫੌਜੀਆਂ ਦੀ ਟ੍ਰੇਨਿੰਗ ਹੋਣੇ ਤੋਂ ਸ਼ੁਰੂ ਹੋ ਗਈ ਆ।
ਹਾਂ
ਉਹ ਰੇੜਾ ਜਿਹਾ ਚੱਕ ਲੈ ਗਿਆ ਆਪਣਾ। ਉਹ ਉੱਥੇ ਸਾਈਡ ਦੀ ਕਰਦੇ ਮੈਂ ਕਿਹਾ ਉੱਥੇ ਇਹ ਤਾਂ ਰਾਤ ਨੂੰ ਮੈਂ ਘੰਟੇ ਦੀਆਂ ਗੱਲਾਂ
ਹਾਂ,
ਇਲਾਕਾ ਦਾ ਕਿਧਰੇ ਹੈ ਨਾ ਤੇ ਲਗਭਗ ਹੋਇਆ ਹੋਇਆ।
ਆ ਤੇਰੇ <laughs>
ਸੌ ਕੱਪੜ ਡੇਢ ਸੌ ਚੱਲ ਪਿਆ।
ਹਾਏ ਹਾਏ ਬਾਈ, ਡਰਦਾ ਨਹੀਂ।
ਬਸ ਬਸ ਕਰ ਦੇ ਜੀ, ਬਸ ਕਰ ਦੇ।
ਉਹ ਕਿਆ ਹੋ ਗਿਆ ਤਾਂ
ਥੱਕ ਗਿਆ। ਹਾਂ, ਥੱਕ ਬਹੁਤ ਛੇਤੀ ਗਿਆ ਯਾਰ।
ਹਾਂ ਬੇ, ਤੂੰ ਡਰਿਆ ਤਾਂ ਨਹੀਂ ਤਾਂ ਦਿਖਾਈ ਮੈਂ ਹੈ ਡਰਿਆ ਤਾਂ?
ਡਰਿਆ, ਡਰ ਗਿਆ ਸੀ।
ਹਾਂ
ਡਰ ਗਿਆ ਨਾ।
ਲੈ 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 ਲੈ, ਇੰਨੀ ਹਿੰਮਤ ਬਹੁਤ ਆਈ ਇਹਦੀ।
ਹੈ ਹਾਂ ਹਾਂ, ਉਮਰ ਦੇ ਹਿਸਾਬ ਨਾਲ ਠੀਕ ਆ। ਲੈ ਬਾਈ, ਕਹਿੰਦਾ ਵੀ ਬੱਸ ਦੀ ਝੂਟੀ ਲੈਣੀ ਹੈ। ਹੈਂ ਵੀ ਚਲੋ ਚੱਲ ਬਾਈ। ਉਹ ਬਾਹਰ ਵਾਲੇ ਬੰਦੇ ਦੀ ਦੇਖੋ ਸਿਫਤ, ਬੈਲਟ ਲਾ ਲਈ ਉਹਨੇ, ਪਰ ਉਹ ਜਸ਼ਨ ਨੇ ਵੀ ਲਾ ਲਈ ਪਰਲੀ ਸਾਈਡ। ਹਾਂ ਚੱਲ ਆ ਬੰਦਾ ਬੜਾ ਚਲੇ ਗਿਆ ਨਾਲ ਪੰਮੂ ਦੇ ਕੋਲ ਆਪਣੇ ਕੋਲ, ਠੀਕ ਨੀ। ਪੰਮੂ ਨੇ ਬਾਈ ਉਹ ਝੂਟਾ ਲੈ ਲਿਆ। ਮੈਂ ਹੁਣ ਇੱਥੇ ਖੜਾ ਤਾਂ ਸਿੱਧਾ ਬੱਸ ਇਹ ਆ ਲੈ। ਪੰਮੂ ਦਾ ਜੀ ਆਪਣਾ ਪੂਰਾ ਸ਼ਾਤਰ ਬੰਦਾ। ਹਾਂ ਠੀਕ ਆ ਓਏ। ਹੈਂ ਚੱਲ ਬਾਈ, ਇੱਧਰ ਡਰਾਈਵਰ ਵੀ ਪਹੁੰਚ ਗਿਆ। ਲੈ ਬਾਈ ਅਮਨ ਖੜਾ। ਤੇ ਬਾਈ ਇਹ ਸਭ ਤੋਂ ਮੇਨ ਫੁਆਰੇ ਦੇਖੋ ਕਿੰਨੇ ਵਧੀਆ। ਆਹ ਦੇਖੋ ਕਿੱਕਣਾ ਪਾਣੀ ਮਾਰਦੇ ਬਾਈ। ਆਹ ਲੋ। ਤੇ ਬਾਈ ਸਾਰੀ ਇੱਧਰ ਲੱਗੇ ਹੋਏ ਆਪਣਾ ਕਾਰੋਬਾਰ ਕਰਨ, ਤੇ ਬੱਚੇ ਆਪਣੇ ਬੱਸ ਪਰ ਗਏ ਘੁੰਮਣ। ਆਹ ਚੀਜ਼ ਆ ਵੀਰੋ ਅਸਲੀ, ਆ ਦੇਖੋ ਫੁਆਰਿਆਂ ਦਾ, ਠੀਕ ਆ। ਤੇ ਦੇਖੋ ਪਰਮ ਰਾਈ ਕਿੱਧਰ ਨੂੰ ਮੁੜਦੇ ਆ ਪਤਾ ਨਹੀਂ ਬਾਈ, ਵਿੱਚੇ ਵਿੱਚ ਇਹ ਸਾਰੀ ਇੱਧਰ ਟੋਟਲੀ ਏਰੀਏ 'ਚ ਘੁੰਮ ਕੇ ਆਉਂਗੇ।
ਲਓ ਬਾਈ, ਬੱਸ ਮੁੜਿਆ ਜੀ। ਤੇ ਇਹ ਆਪਾਂ ਨਾਲ ਤਾਂ ਠੀਕ ਆ ਭਾਜੀ, ਇਹ ਸਭ ਪਾਸੇ ਘੁੰਮਿਆ ਏ ਹੈਂ ਸਰ।
ਘੁੰਮਿਆ ਜੀ, ਘੁੰਮਿਆ। ਹਾਂਜੀ ਹਾਂਜੀ, ਆਪਾਂ ਨੂੰ ਤੁਰ ਕੇ ਜਾਣਾ ਪੈਣਾ।
ਆਪਾਂ ਨੂੰ ਤੁਰ ਕੇ ਜਾਣਾ, ਇਹਨਾਂ ਨੇ ਸਾਰਾ ਕੁਝ ਦੇਖ ਆਂਦਾ।
ਸਾਰੀ ਮਾਰਕੀਟ ਦੇਖਿਆ ਇਹ।
ਹਾਂ, ਠੀਕ ਨੀ? ਅੱਛਾ, ਠੀਕ ਆ ਬਾਈ। ਪੰਮੂ ਕਹਿੰਦਾ ਉਹ ਦੇਖੋ ਵੀ ਟੀਵੀ ਲੱਗਿਆ ਵਾ ਉੱਪਰ। ਹਾਂ, ਉਹਦੀ ਨਿਗਾਹ ਬਹੁਤ ਆ। ਚਲ ਆ ਲਓ। ਲੈ ਬਾਈ, ਮਿਊਜ਼ਿਕ ਵੀ ਚੱਲ ਪਿਆ। ਹੂੰ ਲੈ ਬਈ, ਬੰਦਾ ਕਰਤਾ ਖੁਸ਼। ਇਹ ਹੁਣ ਚਾਈਨੀਜ਼ ਘਾਹ ਘਾਹ ਛੇੜ ਰਿਹਾ, ਜਿਹੜੇ ਕਹਿੰਦੇ ਪਲਾਸਟਿਕ ਵਾਲਾ ਘਾਹ। ਹਾਂ ਵੀ, ਕਿਆ ਖਾ ਰਿਹਾ ਏ?
ਹੋ ਨਾ ਜਾਵੇ।
ਹੈਂ, ਪੌਪਕਾਰਨ ਖਾ ਰਿਹਾ? ਅੱਛਾ, ਠੀਕ ਆ, ਠੀਕ ਆ। ਲਓ ਬਾਈ, ਚਾਈਨੀਜ਼ ਘਾਹ ਜਿਹਨੂੰ ਕਹਿੰਦੇ ਆ, ਆਹ ਦੇਖੋ ਛੇੜਦਾ ਜਾਂਦਾ ਚਾਈਨੀਜ਼ ਦਰਖਤ। ਆਜਾ, ਆਜਾ, ਆਜਾ ਬਈ, ਆਜਾ। ਚਲੋ, ਇੱਧਰ ਇਕੱਠੇ ਹੋਏ ਖੜੇ ਸਾਰੇ ਹੈਂ। ਲਓ ਬਾਈ, ਜਸ਼ਨ ਲੱਗੀ ਖੇਲਣ। ਹਾਂ
ਮੈਂ ਕਿਹਾ ਦੋ ਕੁ ਮਹੀਨੇ ਆਏ ਖੇਲੇ ਨੇ ਹੌਲੀ ਹੋਈ।
ਹਾਂ, ਪਰਮ ਨਹੀਂ ਗਿਆ ਹੈਗਾ ਹੈਂ?
ਪਰਮ ਦੀ ਹੋਰ ਡਿਮਾਂਡ ਆ ਜੀ।
ਕਾਦੀ?
ਆਹ ਟ੍ਰੇਨ ਕਹਿੰਦਾ ਏ।
ਅੱਛਾ, ਇਹ ਟ੍ਰੇਨ ਆ। ਚੱਲ ਆ ਪੌਪਕੌਰਨ ਬਦਲਦਾ ਇਹ ਘੱਟ ਵਾਲੇ।
ਹਾਂ, ਖਾਲੀ ਡੱਬਾ ਦੇ ਗਿਆ ਜੀ, ਦੂਆ ਲੈ ਗਿਆ। ਖਾਲੀ ਲੈ ਗਿਆ।
ਹਾਂ, ਅੱਛਾ, ਠੀਕ ਆ। ਹੂੰ ਲੈ ਬਾਈ, ਚਲੋ ਜਸ਼ਨ ਦੀਆਂ ਮੌਜਾਂ ਹਨਾ। ਹੈਂ ਜਸ਼ਨ?
ਹਾਂਜੀ ਹਾਂ, ਬੱਚੇ ਖੁਸ਼ ਹੋ ਗਏ ਜੀ।
ਹਾਂ, ਚਲੋ ਬਾਈ, ਬੱਚੇ ਖੁਸ਼ ਹੋ ਗਏ। ਲੈ ਸਾਰੇ ਖੜੇ ਆ ਆਹੇ। ਚਲੋ, ਇੱਧਰ ਇਹ ਖੜਾ ਇੱਧਰ। ਬਹੁਤ ਵਧੀਆ ਬਾਈ ਉਰੇ ਹੈਂ। ਹਾਂ, ਚਲੋ, ਬਹੁਤ ਵਧੀਆ ਚੀਜ਼ ਆ ਬਾਈ। ਠੀਕ ਨੀ? ਹਾਂ ਪਰਮ, ਤੈਂ ਨਹੀਂ ਜਾਣਾ ਪੁੱਤ? ਹੈਂ, ਅੱਛਾ, ਇਹ ਖਾਣ ਦੇ ਵਿੱਚ ਮਸਤ ਆ ਬਾਈ। ਲਓ ਬਾਈ, ਚੱਲ ਪਈ ਟ੍ਰੇਨ ਤੇ ਵੀ ਨਾ ਕਹੇ। ਤੇ ਇੱਧਰ ਬਾਈ, ਠੀਕ ਆ, ਬਾਏ।
ਲੋ ਬਾਈ, ਖਾਣਾ ਖਾਣ ਪਹੁੰਚਿਆ ਹਵੇਲੀ 'ਚ ਤੇ ਇੱਧਰ ਪੰਮੂ ਨੇ ਦੇਖ ਲਓ ਪਲੇਟ ਦੀ ਕਿਆ ਰੇਲ ਬਣਾਈ ਵੀ ਹੈ। ਹੈਂ ਇਹ ਨੇ ਬਾਈ ਸਾਰੇ ਪੰਮੂ ਅੱਗੇ ਖੁਸ਼ ਹੋਏ ਪਏ ਆ ਤੇ ਸਾਰੇ ਬੈਠੇ ਆ ਬਾਈ, ਹਵੇਲੀ 'ਚ ਆਏ ਵੇ ਆ ਜਲੰਧਰ। ਤੇ ਉਹ ਸਾਹਮਣੇ ਬਾਈ ਟਰੱਕ ਖੜਾ ਤੇ ਇੱਧਰ ਜਸ਼ਨ ਬੈਠੀ। ਹੈਂ ਤੇ ਬਾਈ ਆਪਣਾ ਆਪਣਾ ਲੱਗੇ ਵੇ ਆ, ਮਿੰਨਾ ਮਿੰਨਾ ਸੌਂਗ ਚੱਲ ਰਿਹਾ। ਹਾਂ ਪੁੱਤ, ਕਿਆ ਖਾਣ ਲੱਗਿਆ?
ਹਾਥੀ।
ਰੋਟੀ? ਅੱਛਾ। ਲੈ ਬਾਈ ਉੱਧਰ ਅਮਨ ਬੈਠਾ ਸਾਹਮਣੇ, ਭਾਜੀ ਸਾਰੇ। ਤੇ ਚਲੋ ਚੱਲ ਰਿਹਾ ਕੰਮ ਬਾਈ। ਓਲਡ ਸਮਾਨ ਬਹੁਤ ਹੋ ਰਿਹਾ ਦੇਖਣ ਨੂੰ। ਲੋ ਬਾਈ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਗੁਲਾਬ ਜਾਮਣ ਦੇਖੋ, ਵਾਹ ਜੀ ਵਾਹ। ਗੁਲਾਬ ਜਾਮਣ ਨੂੰ ਕਹਿੰਦੇ ਤੁਸੀਂ ਚਮਚੇ 'ਚ ਨਹੀਂ ਜੀ ਆ ਰਹੀ ਪੂਰੀ।
ਦਾਦਾ ਹੈ ਗੁਲਾਬ ਜਾਮਣ ਦਾ ਇਹ, ਦਾਦਾ ਗੁਲਾਬ ਜਾਮਣ ਦਾ।
ਤੇ ਬਾਈ ਜਸ਼ਨ ਹੈ। ਹਾਂ ਤੇ ਆ ਲੋ ਬਾਈ, ਪਰਮ ਲੱਗਿਆ ਖਾਣ। ਖਿਲਾਵਾਂ? ਚਲੋ ਬਾਈ ਖਿਲਾਉਂਦੇ ਆਪਾਂ ਉਹਨੂੰ।
ਪੰਮੂ ਦੇ ਜੂੜੇ ਜਿੱਡੀ ਗੁਲਾਬ ਜਾਮਣ ਹੈ।
ਹਾਂ।